ਦੇਖੋ ਜੀ, ਅੱਜ ਜਿਹੜਾ ਟਰਾਂਸਪੋਰਟ ਬੰਦ ਕਰਨ ਦਾ, ਬੱਸ ਸਟੈਂਡ ਤੇ ਬੱਸਾਂ ਬੰਦ ਕਰਨ ਦਾ ਜਿਹੜਾ ਸਾਡਾ ਮੁੱਖ ਕਾਰਨ ਇਹ ਹੈ ਕਿ ਜਿਹੜੀ ਪੰਜਾਬ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਪ੍ਰਾਈਵੇਟ ਕਿਲੋਮੀਟਰ ਬੱਸਾਂ ਪੰਜਾਬ ਰੋਡ ਵਿੱਚ ਜਿਹੜੀ ਉਹ ਪਾ ਰਹੀ ਹੈ, ਜਿਸ ਦਾ ਮਹਿਕਮੇ ਨੂੰ ਬਹੁਤ ਜ਼ਿਆਦਾ ਘਾਟਾ ਹੈ ਤੇ ਜਿਹਦੇ ਨਾਲ ਆਪਣੇ ਜਿਹੜੇ ਸਾਡੇ ਮੁਲਾਜ਼ਮ ਉਹ ਵੀ ਬੇਰੁਜ਼ਗਾਰ ਹੋ ਜਾਣਗੇ। ਅਸੀਂ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਅੱਗੇ ਮੰਗ ਕਰ ਰਹੇ ਹਾਂ, ਜਿਹੜੀਆਂ ਬੱਸਾਂ ਵੀ ਪਾਉਣੀਆਂ ਉਹ ਰੋਡਵੇਜ਼ ਦੇ ਵਿੱਚ ਪਾਈਆਂ ਜਾਣ, ਪਰੰਤੂ ਸਰਕਾਰ ਜਿਹੜਾ ਇਹ ਕਿਲੋਮੀਟਰ ਬੱਸਾਂ ਦਾ ਟੈਂਡਰ ਇਹਨੂੰ ਅੱਗੇ ਵਧਾ ਰਹੀ ਹੈ। ਅੱਜ ਫਿਰ ਕਿਲੋਮੀਟਰ ਬੱਸਾਂ ਦਾ ਟੈਂਡਰ ਜਿਹੜਾ ਖੋਲ੍ਹਿਆ ਜਾਣਾ ਖੋਲ੍ਹਿਆ ਗਿਆ ਸੀ, ਜਿਸ ਦਾ ਸਾਡੇ ਵੱਲੋਂ ਬਾਰਾਂ ਤੋਂ ਦੋ ਬੱਸ ਸਟੈਂਡ ਬੰਦ ਦਾ ਸੀ ਸੱਦਾ, ਪਰੰਤੂ ਅੱਜ ਰਾਤ ਜਿਹੜਾ ਸਤਾਈ ਤਰੀਕ ਨੂੰ ਰਾਤ ਨੂੰ ਹੀ ਸਾਡੇ ਜਿਹੜੇ ਮੁਲਾਜ਼ਮ ਹੈ, ਜਿਵੇਂ ਸਾਡੇ ਪ੍ਰਧਾਨ ਹੈ, ਇਹ ਸੈਂਟਰ ਦੇ ਪ੍ਰਧਾਨ ਹੈ ਤੇ ਸਾਡੇ ਡਿਪੂਆਂ ਦੇ ਪ੍ਰਧਾਨ ਹੈ, ਉਹਨਾਂ ਨੂੰ ਆਪਣਾ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਆਪਣਾ ਥਾਣਿਆਂ ਵਿੱਚ ਬੰਦ ਕਰ ਦਿੱਤਾ ਗਿਆ, ਕਈਆਂ ਨੂੰ ਘਰਾਂ ਵਿੱਚ ਬੰਦ ਕਰ ਦਿੱਤਾ ਗਿਆ, ਜਿਸ ਦੇ ਰੋਸ ਵਿੱਚ ਜਿਹੜੇ ਸਾਡੇ ਡੀ ਆਪਣਾ ਸਤਾਈ ਡਿਪੂ ਪੰਜਾਬ ਰੋਡ ਪਨਬੱਸ ਅਤੇ PRTC ਦੇ ਸਤਾਈ ਡਿਪੂ ਅੱਜ ਮੁਕੰਮਲ ਤੌਰ ਤੇ ਹੜਤਾਲ ਤੇ ਨੇ ਜੀ।
ਇਹ ਨਜ਼ਰਬੰਦ ਕਰਨ ਦਾ ਕੀ ਕਾਰਨ ਲੱਗ ਰਿਹਾ ਤੁਹਾਨੂੰ?
ਦੇਖੋ ਜੀ, ਜਿਹੜੀ ਸਰਕਾਰ ਪੰਜਾਬ ਸਰਕਾਰ ਹੈ ਉਹ ਧੱਕਾਸ਼ਾਹੀ ਕਰ ਰਹੀ ਹੈ ਤੇ ਘਬਰਾਈ ਹੋਈ ਹੈ, ਉਹ ਪ੍ਰਾਈਵੇਟ ਘਰਾਣਿਆਂ ਨਾਲ ਰਲੀ ਹੋਈ ਹੈ। ਠੀਕ ਹੈ ਜੀ, ਕਿਲੋਮੀਟਰ ਬੱਸਾਂ ਦੇ ਹੱਕ ਵਿੱਚ ਉਹ ਪ੍ਰਾਈਵੇਟ ਘਰਾਣਿਆਂ ਦੇ ਹੱਕ ਵਿੱਚ ਹੈ, ਜਦੋਂ ਕਿ ਉਹ ਆਪਣਾ ਸਰਕਾਰੀ ਮਹਿਕਮੇ ਉਹਨਾਂ ਨੂੰ ਖਤਮ ਕਰਨਾ ਚਾਹੁੰਦੀ ਹੈ, ਜਿਸ ਦੇ ਡਰ ਵਿੱਚ ਉਹਨਾਂ ਨੂੰ ਸੀ ਵੀ ਵਿਰੋਧ ਹੋਊਗਾ ਇਸ ਚੀਜ਼ ਦਾ, ਤੇ ਜਿਸ ਕਰਕੇ ਉਹਨਾਂ ਨੇ ਸਾਡੇ ਜਿਹੜੇ ਆਗੂ ਸੀ ਉਹਨਾਂ ਨੂੰ ਆਪਣਾ ਉਹਨਾਂ ਨੇ ਡਿਟੇਨ ਕਰ ਲਿਆ ਜੀ।
ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਬਿਆਨ ਦਿੱਤਾ ਹੈ ਕਿ ਅਸੀਂ ਜਿਹੜੇ ਜਿੰਨੇ ਵੀ ਕੱਚੇ ਮੁਲਾਜ਼ਮ ਹੈ, ਇਹ ਸਕੀਮ ਹੀ ਬੰਦ ਕਰ ਰਹੇ ਹਾਂ।
ਦੇਖੋ ਜੀ, ਜਿਹੜਾ ਉਹਨਾਂ ਦੀਆਂ ਸਕੀਮਾਂ ਨੇ ਉਹ ਬਿਆਨਾਂ ਵਿੱਚ ਹੀ ਨੇ, ਗੱਲਾਂ ਵਿੱਚ ਹੀ ਨੇ, ਪਰੰਤੂ ਗਰਾਊਂਡ ਲੈਵਲ ਤੇ ਇਹੋ ਜਿਹਾ ਕੁਝ ਵੀ ਹੈ ਨਹੀਂ। ਸਾਡੇ ਨਾ ਹੀ ਮੁਲਾਜ਼ਮ ਪੱਕੇ ਕੀਤੇ ਗਏ ਆ ਤੇ ਨਾ ਹੀ ਕੋਈ ਪੰਜਾਬ ਰੋਡਵੇਜ਼ ਬੱਸਾਂ ਪਾਈਆਂ ਗਈਆਂ ਜੀ।
ਇਹ ਸੰਘਰਸ਼ ਕਿੱਥੋਂ ਤੱਕ ਤੁਹਾਡਾ ਚੱਲੇਗਾ ਜੀ?
ਦੇਖੋ ਜੀ, ਜਿਹੜਾ ਸੰਘਰਸ਼ ਹੈ ਅਗਾਂਹ ਸੰਘਰਸ਼ ਤਿੱਖਾ ਕਰਾਂਗੇ। ਪਹਿਲਾਂ ਤਾਂ ਸਾਡੀਆਂ ਮੰਗਾਂ ਨੇ, ਜਿਹੜੇ ਸਾਡੇ ਮੁਲਾਜ਼ਮ ਆ ਇਹਨਾਂ ਨੇ ਨਜ਼ਰਬੰਦ ਕੀਤੇ ਆ, ਡਿਟੇਨ ਕੀਤੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਨੰਬਰ ਦੋ ਤੇ ਜਿਹੜੀਆਂ ਕਿਲੋਮੀਟਰ ਬੱਸਾਂ ਦਾ ਟੈਂਡਰ ਪੱਕੇ ਤੌਰ ਤੇ ਰੱਦ ਕੀਤਾ ਜਾਵੇ। ਨੰਬਰ ਤਿੰਨ ਤੇ ਜਿਹੜਾ ਆਪਣਾ ਸਾਡੇ ਮੁਲਾਜ਼ਮ ਨੇ ਪਿਛਲੇ ਲੰਬੇ ਸਮੇਂ ਤੋਂ ਕੱਚੇ ਨੇ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਜੇਕਰ ਅਜਿਹਾ ਨਹੀਂ ਕਰਦੀ ਸਰਕਾਰ ਜਾਂ ਕੋਈ ਸਾਡੀ ਮੰਗ ਨਹੀਂ ਮੰਨਦੀ ਤੇ ਜਿਹੜਾ ਸੰਘਰਸ਼ ਹੈਗਾ ਮੰਤਰੀਆਂ ਦੀਆਂ ਕੋਠੀਆਂ ਤੱਕ ਵੀ ਜਾਊਗਾ ਜੀ।
ਜੇ ਗੱਲ ਕਰੀਏ ਟਰਾਂਸਪੋਰਟ ਦੀ, ਕਿੰਨੀ ਕੁ ਟਰਾਂਸਪੋਰਟ ਜਿਹੜੀ ਹੈਗੀ ਅੱਜ ਤੋਂ ਪ੍ਰਭਾਵਿਤ ਹੋਏਗੀ?
ਦੇਖੋ ਜੀ, ਪੰਜਾਬ ਰੋਡ ਪਨਬੱਸ ਤੇ PRTC ਦੇ ਸਤਾਈ ਡਿਪੂ ਮੁਕੰਮਲ ਬੰਦ ਹੈ ਜੀ।
ਨੁਕਸਾਨ ਕਾਫੀ ਹੋਏਗਾ।
ਨੁਕਸਾਨ ਕਰੋੜਾਂ ਦੇ ਹਿਸਾਬ ਨਾਲ ਨੁਕਸਾਨ ਹੈ ਜੀ ਇਸ ਚੀਜ਼ ਦਾ ਜੀ।
ਨਿਰਮਲ ਸਿੰਘ ਹੈ ਜੀ।
ਨਿਰਮਲ ਸਿੰਘ ਜੀ, ਅੱਜ ਜਿਹੜਾ ਰੋਸ ਤੁਹਾਡਾ ਜ਼ਾਹਰ ਕੀਤਾ ਜਾ ਰਿਹਾ ਵਾ, ਪਬਲਿਕ ਵੀ ਪਰੇਸ਼ਾਨ ਹੋ ਰਹੀ ਹੈ ਤੇ ਟਰਾਂਸਪੋਰਟ ਦਾ ਵੀ ਕਾਫੀ ਨੁਕਸਾਨ ਹੋ ਰਿਹਾ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਟਰਾਂਸਪੋਰਟ ਦਾ ਨੁਕਸਾਨ ਦੇ ਵਿੱਚ ਕਰਾਉਣ ਦੇ ਵਿੱਚ ਪੰਜਾਬ ਸਰਕਾਰ ਵੱਡੀ ਜ਼ਿੰਮੇਵਾਰ ਆ। ਸਾਡੀਆਂ ਚਾਲੀ ਤੋਂ ਬਿਆਲੀ ਮੀਟਿੰਗਾਂ ਜਿਹੜੀਆਂ ਬੇਸਿੱਟਾ ਰਹੀਆਂ। ਪੰਜਾਬ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਨਾਲ ਰਲ ਕੇ ਕਿਲੋਮੀਟਰ ਸਕੀਮ ਬੱਸਾਂ ਪਾ ਕੇ ਪੰਜਾਬ ਰੋਡ ਦੇ ਮਹਿਕਮੇ ਨੂੰ ਬਿਲਕੁਲ ਖਤਮ ਕਰਨਾ ਚਾਹੁੰਦੀ ਹੈ। ਇਹ ਇੱਕ ਕਮਾਈ ਵਾਲਾ ਮਹਿਕਮਾ ਹੈ। ਅਸੀਂ ਟਿਕਟ ਪਹਿਲਾਂ ਕੱਟਣੀ ਹੈ, ਪੈਸੇ ਪਹਿਲਾਂ ਲੈਣੇ ਆ ਤੇ ਕਮਾਈ ਵਾਲਾ ਸਾਧਨ ਆ, ਪਰ ਪੰਜਾਬ ਸਰਕਾਰ ਕਿਤੇ ਨਾ ਕਿਤੇ ਇਸ ਨੂੰ ਪ੍ਰਾਈਵੇਟ ਕਰਕੇ, ਨਿੱਜੀਕਰਨ ਕਰਕੇ ਇਸ ਦਾ ਇਸ ਨੂੰ ਖਤਮ ਕਰਨਾ ਚਾਹੁੰਦੀ ਹੈ, ਜਿਸ ਦੇ ਵਿਰੋਧ ਵਜੋਂ ਸਾਡੇ ਜਿਹੜੇ ਸਤਾਈ ਦੇ ਸਤਾਈ ਡਿਪੂ ਜਿਹੜੇ ਬੰਦ ਕੀਤੇ ਗਏ ਆ।
ਜੇ ਤੁਹਾਡਾ ਸੰਘਰਸ਼ ਇਹ ਕਿੱਥੋਂ ਤੱਕ ਅੱਗੇ ਵਧੇਗਾ?
ਵੇਖੋ ਜੀ, ਸਾਡਾ ਸੰਘਰਸ਼ ਜਿਹੜੇ ਸਾਡੇ ਸੂਬੇ ਦੇ ਆਗੂ ਹੈ, ਪੰਜਾਬ ਦੇ ਆਗੂ ਹੈ, ਉਹਨਾਂ ਨੂੰ ਪੰਜਾਬ ਸਰਕਾਰ ਨੇ ਰਾਤ ਤੋਂ ਨਜ਼ਰਬੰਦ ਕਰਤਾ, ਕਿਸੇ ਨੂੰ ਥਾਣਿਆਂ ਦੇ ਵਿੱਚ ਕਰਤਾ, ਕਿਸੇ ਨੂੰ ਘਰਾਂ ਦੇ ਵਿੱਚ ਕਰਤਾ। ਜਿੰਨਾ ਚਿਰ ਸਾਡੇ ਸੂਬੇ ਦੇ ਆਗੂ ਰਿਹਾ ਨਹੀਂ ਕੀਤੇ ਜਾਂਦੇ ਤੇ ਜਿਹੜਾ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਹੈ, ਇਹਨਾਂ ਨੂੰ ਮੁੱਢ ਤੋਂ ਜਿਹੜਾ ਬੰਦ ਨਹੀਂ ਕੀਤਾ ਜਾਂਦਾ, ਰੱਦ ਨਹੀਂ ਕੀਤਾ ਜਾਂਦਾ, ਓਨਾ ਸਮਾਂ ਤੱਕ ਸਾਡਾ ਜਿਹੜਾ ਇਹ ਐਕਸ਼ਨ ਹੈ ਇਹ ਚੱਲਦੇ ਰਹਿਣਗੇ।